ਸਾਡੀ ਸੰਪਰਕ ਮੀਟਿੰਗ ਦੇ ਵਿੱਚ ਜਿੱਥੇ ਸਾਡੇ S H Os, D S P, S P, S S P ਸਾਹਿਬ, ਇਹਨਾਂ ਸਾਰਿਆਂ ਨੇ ਮੀਟਿੰਗਸ ਕੀਤੀਆਂ ਨੇ, ਇਹਦੇ ਬਾਰੇ ਤੁਹਾਨੂੰ ਬਰੀਫ ਵੀ ਕੀਤਾ ਬੜੀ ਡਿਟੇਲ ਦੇ ਵਿੱਚ। ਔਰ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਸੀਐਮ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਸੀਨੀਅਰ ਅਫਸਰਾਂ ਨੂੰ ਵੀ ਭੇਜਿਆ ਜਾਂਦਾ ਕਿ ਪਬਲਿਕ ਦੇ ਨਾਲ ਡਾਇਰੈਕਟ ਆਪਣਾ ਵਾਰਤਾਲਾਪ ਕਰੋ, ਜਿਹੜੀ ਪਬਲਿਕ ਦੇ ਸੁਜੈਸ਼ਨ ਨੇ ਉਹਨਾਂ ਨੂੰ ਮੌਕੇ ਤੇ ਹੱਲ ਕੀਤਾ ਜਾਏ ਤੇ ਤੁਹਾਡੀ ਗੱਲਬਾਤ ਸੁਣ ਕੇ ਉਹਨੂੰ ਇੰਪਲੀਮੈਂਟ ਕੀਤਾ ਜਾਏ। ਸੋ ਜਿਹੜੇ ਤੁਹਾਡੇ ਵਿਚਾਰ ਸਨ, ਉਹਨਾਂ ਦੇ ਜਵਾਬ ਐਸਐਸਪੀ ਸਾਹਿਬ ਨੇ ਬਹੁਤ ਹੀ ਵਧੀਆ ਤੇ ਸੁਚੱਜੇ ਢੰਗ ਨਾਲ ਤੁਹਾਨੂੰ ਸਾਰਿਆਂ ਨੂੰ ਦੱਸੇ ਨੇ। ਜਿਹੜੀਆਂ ਤੁਹਾਡੀਆਂ ਮੁਸ਼ਕਲਾਂ ਨੇ, ਉਹਨਾਂ ਨੂੰ ਅਸੀਂ ਪੂਰੀ ਹੱਲ ਕਰਨ ਦੀ ਜਿਹੜੀ ਕੋਸ਼ਿਸ਼ ਕਰਨੇ ਹਾਂ। ਮੈਂ ਤੁਹਾਨੂੰ ਇੱਥੇ ਰਿਕੁਐਸਟ ਕਰਾਂਗਾ ਕਿ ਜਿਹੜੇ ਤੁਹਾਡੇ ਛੋਟੇ-ਮੋਟੇ ਪਿੰਡਾਂ ਦੇ ਵਿੱਚ ਜਾਂ ਗਲੀ ਮੁਹੱਲੇ ਦੇ ਵਿੱਚ ਝਗੜੇ ਹੁੰਦੇ ਨੇ, ਉਹਨਾਂ ਨੂੰ ਜੇਕਰ ਤੁਸੀਂ ਪੰਚਾਇਤੀ ਪੱਧਰ ਤੇ ਨਿਬੇੜ ਲਓ ਤਾਂ ਚੰਗਾ ਰਹਿੰਦਾ ਹੈ, ਉਹਦੇ 'ਚ ਆਪਣਾ ਸਾਰਿਆਂ ਦਾ ਭਾਈਚਾਰਾ ਬਣਿਆ ਰਹਿੰਦਾ। ਜਦੋਂ ਦਰਖਾਸਤ ਪੁਲਿਸ ਸਟੇਸ਼ਨ ਆ ਜਾਂਦੀ ਹੈ ਤਾਂ ਬੰਦੇ ਦੇ ਮਨ ਦੇ ਵਿੱਚ ਉਹ ਕੁੜੱਤਣ ਭਰੀ ਰਹਿੰਦੀ ਹੈ ਕਿ ਇਹਨਾਂ ਮੈਨੂੰ ਥਾਣੇ ਲੈ ਕੇ ਗਏ ਨੇ, ਮੈਂ ਇਹਨੂੰ ਦੇਖਾਂਗਾ। ਉਹ ਚੰਗਾ ਇੱਕ ਭਾਈਚਾਰਾ ਬਣਾਉਣ ਲਈ ਇਹ ਗੱਲ ਠੀਕ ਨਹੀਂ ਹੈ ਕਿ ਉਹ ਆਪਾਂ ਹਰ ਇੱਕ ਛੋਟੀ ਮੋਟੀ ਗੱਲ ਨੂੰ ਪੁਲਿਸ ਸਟੇਸ਼ਨ ਲੈ ਕੇ ਜਾਈਏ। ਸੋ ਜਿਹੜੇ ਵੀ ਛੋਟੇ ਮੋਟੇ ਝਗੜੇ ਨੇ, ਆਪਾਂ ਮੁਹੱਲੇ ਪੱਧਰ ਤੇ, ਆਪਣੇ ਪਿੰਡ ਪੱਧਰ ਤੇ, ਜਿਹੜੇ ਪਿੰਡ ਦੇ ਮੋਹਤਬਰ ਸੱਜਣ ਨੇ, ਉਹ ਉੱਥੇ ਉਹਨਾਂ ਨੂੰ ਬੈਠ ਕੇ ਹੱਲ ਕਰਨ ਦੇ ਦੇ ਨਾਲ ਦੀ ਰੀਸ ਨਹੀਂ ਹੈ। ਬਾਕੀ ਜਿੱਥੇ ਵੀ ਕਿਤੇ ਆਪਾਂ ਗੱਲ ਕਰਨੇ ਆ ਤਾਂ ਉੱਥੇ ਹਮੇਸ਼ਾ ਮੀਟਿੰਗਸ ਦੇ ਵਿੱਚ ਨਸ਼ੇ ਬਾਰੇ ਗੱਲ ਹੁੰਦੀ, ਨਸ਼ੇ ਦੇ ਕੈਂਪ ਲਾਉਣ ਬਾਰੇ ਜਾਂ ਦਵਾਈਆਂ ਬਾਰੇ। ਸਾਡੇ ਐਸਐਸਪੀ ਸਾਹਿਬ ਪ੍ਰੋਫੈਸ਼ਨਲੀ ਡਾਕਟਰ ਵੀ ਨੇ ਔਰ ਇਹਨਾਂ ਨੇ ਤੁਹਾਨੂੰ ਜਿਹੜੇ ਤਰੀਕੇ ਨਾਲ ਸਮਝਾਇਆ ਹੈ ਔਰ ਕਾਨੂੰਨੀ ਤਰੀਕੇ ਨਾਲ ਵੀ ਸਮਝਾਇਆ ਕਿ ਅਸੀਂ ਕਿਵੇਂ ਕੋਰਟ ਦੇ ਵਿੱਚ ਜਾ ਕੇ ਜਿਹੜਾ ਬੰਦਾ ਛੋਟੀ ਉਹਦੇ ਤੋਂ ਕੋਈ ਰਿਕਵਰੀ ਹੈ ਜਾਂ ਕਿ ਸਟੇਟਮੈਂਟ ਦੇ ਦਿੰਦਾ ਕਿ ਮੈਂ ਨਸ਼ਾ ਛੱਡਣਾ ਚਾਹੁੰਦਾ, ਤਾਂ ਅਸੀਂ ਉਸ ਪ੍ਰੋਸੀਜਰ ਦੇ ਅਕੋਰਡਿੰਗਲੀ ਉਹਦੇ ਜਿਹੜੇ ਨਸ਼ੇ ਛਡਾਉਣ ਦੇ ਪੂਰੇ ਜਿਹੜੇ ਐਫਰਟਸ ਕਰਦੇ। ਲੇਕਿਨ ਸਭ ਤੋਂ ਪਹਿਲਾਂ ਮੈਂ ਇਹ ਗੱਲ ਕਹਾਂਗਾ ਕਿ ਆਮ ਤੌਰ ਤੇ ਜਿਹੜੇ ਤੁਹਾਡੇ ਵਿਚਾਰ ਦੇ ਵਿੱਚ ਗੱਲ ਆਉਂਦੀ ਹੈ ਵੀ ਜਿੱਥੇ ਨਸ਼ਾ ਜ਼ਿਆਦਾ ਵੱਧ ਰਿਹਾ ਉਹਦੇ 'ਤੇ ਪੁਲਿਸ ਜ਼ਿੰਮੇਵਾਰ ਹੈ, ਆਮ ਤੌਰ ਤੇ ਆਪਾਂ ਗੱਲਾਂ ਕਰਦੇ। ਲੇਕਿਨ ਮੈਂ ਗੱਲ ਇੱਥੇ ਜ਼ਰੂਰ ਇਹ ਕਹਾਂਗਾ ਕਿ ਸਭ ਤੋਂ ਵੱਧ ਜ਼ਿੰਮੇਵਾਰ ਨਸ਼ੇ ਬਾਰੇ ਪੇਰੈਂਟਸ ਨੇ। ਹਰੇਕ ਪੇਰੈਂਟਸ ਨੂੰ ਪਤਾ ਹੁੰਦਾ ਹੈ ਕਿ ਮੇਰਾ ਬੱਚਾ ਨਸ਼ੇ ਲੈਂਦਾ। ਜਿਹਦਾ ਬੱਚਾ ਨਸ਼ੇ ਲੈਂਦਾ, ਉਸ ਪੇਰੈਂਟਸ ਦੀ ਮੈਂ ਗੱਲ ਕਰਦਾ।
ਉਹਨਾਂ ਨੇ ਕਦੀ ਵੀ ਪੁਲਿਸ ਨੂੰ ਇਹ ਇਨਫੋਰਮੇਸ਼ਨ ਨਹੀਂ ਦਿੱਤੀ ਕਿ ਇਹ ਕਿੱਥੋਂ ਲੈ ਕੇ ਆਉਂਦਾ। ਜੇਕਰ ਉਹ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਤਾਂ ਜਿਹੜਾ ਬੱਚਾ ਪਹਿਲੇ ਪੜਾਅ ਦੇ ਵਿੱਚ ਹੀ ਚੱਲਦਾ, ਇੱਕ ਤਾਂ ਉਹਦੇ ਨਸ਼ਾ ਵੀ ਛੁਡਾਇਆ ਸੌਖਾ ਜਾ ਸਕਦਾ, ਸੌਖਾ ਛੱਡਿਆ ਜਾਊ। ਦੂਸਰਾ, ਜਿਹੜੇ ਸਪਲਾਇਰ ਨੇ ਨਸ਼ਾ ਵੇਚਣ ਵਾਲੇ, ਉਹਨਾਂ ਤੇ ਵੀ ਕਾਨੂੰਨੀ ਸ਼ਿਕੰਜਾ ਜਿਹੜਾ ਕੱਸਿਆ ਜਾਂਦਾ। ਸੋ ਪੇਰੈਂਟਸ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ। ਹਮੇਸ਼ਾ ਪੇਰੈਂਟਸ ਜਿਹੜੇ ਆਪਣੀ ਗੱਲ ਨੂੰ ਛੁਪਾਉਂਦੇ ਨੇ। ਜਦੋਂ ਕੋਈ ਮੋਹਤਬਰ ਬੰਦਾ ਜਾਂ ਆਂਢੀ ਗੁਆਂਢੀ ਕਹਿੰਦਾ ਕਿਸੇ ਨੂੰ ਵੀ ਤੁਹਾਡਾ ਬੱਚਾ ਨਸ਼ੇ ਦੇ ਵਿੱਚ, ਮੈਨੂੰ ਲੱਗਦਾ ਹੈ ਕਿ ਨਸ਼ੇ ਦੇ ਵਿੱਚ ਲੱਗ ਗਿਆ, ਤਾਂ ਆਪਾਂ ਉਹਦੀ ਗੱਲ ਬਰਦਾਸ਼ਤ ਕਰਨੀ ਹਿੰਮਤ ਨਹੀਂ ਰੱਖਦੇ, ਸਗੋਂ ਉਹਦੇ ਨਾਲ ਆਪਾਂ ਭੈੜਾ ਵਤੀਰਾ ਵਰਤਨੇ ਆ ਕਿ ਤੂੰ ਆਪਣਾ ਘਰ ਸਾਂਭ, ਅਸੀਂ ਆਪਣਾ ਦੇਖ ਲਾਂਗੇ, ਸਾਨੂੰ ਉਹਦੀ ਗੱਲ ਚੰਗੀ ਨਹੀਂ ਲੱਗਦੀ। ਸੋ ਜੇਕਰ ਕਿਸੇ ਨੇ ਗੱਲ ਕੀਤੀ ਹੈ ਤੇ ਉਹ ਗੱਲ ਚੰਗੀ ਹੈ ਕਿ ਜਿਹੜਾ ਉਹਨੇ ਤੁਹਾਨੂੰ ਅਲਰਟ ਕੀਤਾ ਹੈ। ਕੱਲ੍ਹ ਨੂੰ ਇਹ ਜਿਹੜੀ ਚੰਗਿਆੜੀ ਹੈ ਕਿਸੇ ਦੇ ਦੂਜੇ ਦੇ ਘਰ ਵੀ ਜਾਏਗੀ। ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਆ ਵੀ ਜਦੋਂ ਉਹ ਬੱਚਾ ਨਸ਼ੇ ਲੈਂਦਾ ਹੈ, ਉਹ ਮਾਂ ਤੋਂ ਪੈਸੇ ਮੰਗਦਾ, ਮਾਂ ਆਪਦੇ ਹਸਬੈਂਡ ਤੋਂ ਚੋਰੀ ਉਹਨੂੰ ਦਿੰਦੀ ਵੀ। ਜਦੋਂ ਅਸਮਰੱਥ ਹੋ ਜਾਂਦੇ ਨੇ, ਪੇਰੈਂਟਸ ਨਹੀਂ ਦੇ ਸਕਦੇ, ਤਾਂ then ਉਹ ਘਰ ਦੀਆਂ ਚੀਜ਼ਾਂ ਵੇਚੇਗਾ ਚੋਰੀ। ਫਿਰ ਉਸ ਤੋਂ ਬਾਅਦ ਕੀ ਹੋਏਗਾ? ਉਹ ਬਾਹਰੋਂ ਚੋਰੀਆਂ ਕਰੇਗਾ ਆਪਣੇ ਨਸ਼ੇ ਦੀ ਪੂਰਤੀ ਲਈ, ਔਰ ਹੌਲੀ ਹੌਲੀ ਉਹਦਾ ਕ੍ਰਾਈਮ ਦੇ, ਵੱਡੇ ਕ੍ਰਾਈਮ ਦੇ ਵਿੱਚ ਜਿਹੜਾ ਹੱਥ ਪੈਂਦਾ ਜਾਂਦਾ, ਉਹ ਆਪਣੇ ਪੇਟ ਦੀ ਨਸ਼ੇ ਦੀ ਪੂਰਤੀ ਲਈ ਉਹ ਲੱਗਾ ਰਹਿੰਦਾ। ਜਿਵੇਂ ਜਿਵੇਂ ਬੰਦਾ ਇਸ ਆੜ ਦੇ ਵਿੱਚ ਡੇ ਟੂ ਡੇ ਵਧਦਾ ਜਾਂਦਾ, ਤਾਂ ਸਾਡੇ ਸਮਾਜ ਦੇ ਵਿੱਚ ਸਾਡੇ ਜਿਹੜੇ ਪਵਿੱਤਰ ਰਿਸ਼ਤੇ ਨੇ, ਉਹਨਾਂ ਦੇ ਵਿੱਚ ਵੀ ਤਰੇੜ ਪੈਂਦੀ। ਸਭ ਤੋਂ ਪਹਿਲਾਂ ਜਦੋਂ ਅਸੀਂ ਰਿਸ਼ਤਾ ਕਰਨੇ ਆ, ਉਦੋਂ ਵੀ ਝੂਠ ਬੋਲਿਆ ਜਾਂਦਾ ਹੈ ਕਿ ਲੜਕਾ ਨਸ਼ਾ ਨਹੀਂ ਕਰਦਾ। ਕੁਛ ਚਿਰ ਬਾਅਦ ਜਦੋਂ ਵਿਆਹ ਹੋ ਜਾਂਦਾ ਤਾਂ ਉਹੀ ਦਰਖਾਸਤਾਂ ਸਾਡੇ ਕੋਲ ਪੁਲਿਸ ਸਟੇਸ਼ਨਾਂ ਦੇ ਵਿੱਚ ਆਉਣੀਆਂ ਸ਼ੁਰੂ ਹੋ ਜਾਂਦੀਆਂ। ਪਰਿਵਾਰ ਟੁੱਟਦੇ, ਜੁੜਦੇ ਨਹੀਂ, ਉਹਦੇ ਨਾਲ ਟੁੱਟਦੇ। ਤੁਹਾਡੇ ਸਮਾਜ ਦੇ ਵਿੱਚ ਸਾਰੇ ਹੋ ਰਿਹਾ, ਤੁਹਾਨੂੰ ਪਤਾ ਵੀ ਹੈ, ਤੁਸੀਂ ਦੇਖਦੇ ਵੀ। ਫਿਰ ਕੀ ਨੇ ਜਿਹੜੇ ਸਾਡੇ ਪਵਿੱਤਰ ਰਿਸ਼ਤੇ ਨੇ, ਮਾਂ ਦਾ, ਭੈਣ ਦਾ, ਭਰਾ ਦਾ, ਬਾਪ ਦਾ, ਡੇਲੀ ਅਖਬਾਰਾਂ ਦੇ ਵਿੱਚ ਤੁਸੀਂ ਪੜ੍ਹਦੇ ਹੋ, ਨਸ਼ੇ ਦੀ ਪੂਰਤੀ ਖਾਤਰ ਭਰਾ ਨੇ ਭਰਾ ਨੂੰ ਮਾਰਤਾ, ਭਰਾ ਨੇ ਬਾਪ ਨੂੰ ਮਾਰਤਾ, ਮਾਂ ਨੂੰ ਮਾਰਤਾ, ਭੈਣ ਨੂੰ ਮਾਰਤਾ, ਕਿਉਂਕਿ ਅੱਗੋਂ ਪੈਸੇ ਨਹੀਂ ਮਿਲਦੇ ਤਾਂ ਉਹ ਸੋਚਦਾ ਵੀ ਕਿਸੇ ਤਰੀਕੇ ਇਹ ਇਸ ਤਰ੍ਹਾਂ ਹੋ ਰਿਹਾ।
ਦੇਖੋ, ਇਹਨੂੰ ਰੋਕਣ ਲਈ ਜੇਕਰ ਅਸੀਂ ਸ਼ੁਰੂ ਤੋਂ ਹੀ ਇਹਦੀ ਕੋਸ਼ਿਸ਼ ਕਰੀਏ ਤਾਂ ਬਹੁਤ ਹੀ ਵੱਡਾ ਜਿਹੜਾ ਉਪਰਾਲਾ ਹੋ ਸਕਦਾ, ਤਾਂ ਕਿ ਨਾ ਸਾਡੇ ਰਿਸ਼ਤੇ ਟੁੱਟਣ, ਨਾ ਅਸੀਂ ਆਰਥਿਕ ਪੱਖੋਂ ਕਮਜ਼ੋਰ ਹੋਈਏ, ਤਾਂ ਨਾ ਹੀ ਸਾਡਾ ਬੱਚਾ ਕ੍ਰਾਈਮ ਪੇਸ਼ੇਵਰ ਹੋਵੇ। ਫਿਰ ਜਦੋਂ ਕ੍ਰਾਈਮ ਕਰਦਾ ਹੈ, ਪੇਰੈਂਟਸ ਦਾ ਜਿਹੜਾ ਖੂਨ ਦਾ ਰਿਸ਼ਤਾ ਉਹਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੈ ਕਿ ਵਕੀਲਾਂ ਨੂੰ ਮੋਟੀ ਮੋਟੀ ਫੀਸ ਦੇ ਕੇ ਕਿਸੇ ਤਰੀਕੇ ਬਚੇ, ਲੇਕਿਨ ਜੇਲ੍ਹਾਂ ਦੇ ਵਿੱਚ ਜਾ ਕੇ ਉਹ ਮਾੜੀਆਂ ਆਦਤਾਂ ਦੇ ਵਿੱਚ ਹੋਰ ਪੈ ਜਾਂਦਾ। ਜਦੋਂ ਕਿਤੇ ਬਾਹਰ ਆਉਂਦਾ ਤਾਂ ਹੋਰ ਕ੍ਰਾਈਮ ਕਰਦਾ। ਉੱਥੇ ਤੁਹਾਡਾ ਆਰਥਿਕ ਨੁਕਸਾਨ ਵੀ ਹੋ ਗਿਆ, ਤੁਹਾਡੇ ਪੈਸੇ ਵੀ ਵੇਸਟ ਗਏ, ਬਟ ਕੰਟਰੋਲ ਫਿਰ ਨਹੀਂ ਹੋਇਆ। ਸੋ ਮੈਂ ਸਭ ਤੋਂ ਵੱਡੀ ਜ਼ਿੰਮੇਵਾਰੀ ਇਹਦੇ ਵਿੱਚ ਪੇਰੈਂਟਸ ਦੀ ਕਹਿੰਦਾ, ਮਾਂ ਪਿਓ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ। ਉਹ ਇਹਨੂੰ ਆਪ ਸ਼ੁਰੂ ਤੋਂ ਕੰਟਰੋਲ ਕਰਨ ਤਾਂ ਇਹਦੇ 'ਚ ਜਿਹੜਾ ਕੰਟਰੋਲ ਹੋਏਗਾ। ਦੂਜੀ ਜ਼ਿੰਮੇਵਾਰੀ ਹੈਗੀ ਆ ਅਧਿਆਪਕ, ਟੀਚਰ। ਟੀਚਰ ਨੂੰ ਪਤਾ ਹੁੰਦਾ ਕਿ ਕਲਾਸ 'ਚ ਕਿਹੜਾ ਬੱਚਾ ਸੁਸਤ ਹੈ, ਕਿਹੜਾ ਪੜ੍ਹਨ 'ਚ ਚੰਗਾ ਹੈ, ਕਿਹੜਾ ਪੜ੍ਹਨ 'ਚ ਕਮਜ਼ੋਰ ਹੈ। ਅੱਜ ਕੱਲ੍ਹ ਇਹ ਰੁਝਾਨ ਛੋਟੀ ਉਮਰ ਦੇ ਬੱਚਿਆਂ ਦੇ ਵਿੱਚ ਵੀ ਹੋ ਗਿਆ ਨਸ਼ੇ ਦਾ। ਕਈ ਥਾਵਾਂ ਤਾਂ ਮੈਂ ਕੈਂਪਾਂ ਦੇ ਵਿੱਚ ਗਿਆ, ਜਿੱਥੇ ਜਾ ਕੇ ਪੁੱਛਿਆ ਕਿ ਕਿਹੜੀ ਏਜ ਦੇ ਬੱਚੇ ਨਸ਼ਾ ਲੈਂਦੇ ਨੇ, ਤੇ ਉੱਥੇ ਗੱਲ ਸਾਹਮਣੇ ਆਉਂਦੀ ਹੈ ਜੀ ਬਾਰਾਂ ਤੇਰਾਂ ਸਾਲ ਤੋਂ ਸ਼ੁਰੂ ਹੋ ਜਾਂਦੇ ਆ ਬਾਈ ਤੇਈ ਸਾਲ ਦੀ ਉਮਰ ਤੱਕ। ਸੋ ਇਹ ਜਿਹੜੀ ਉਮਰ ਹੈ ਬੱਚੇ ਦੀ, ਪਲੱਸ ਟੂ ਦੀਆਂ ਕਲਾਸਾਂ ਤੱਕ ਜਾਂ ਕਾਲਜ ਦੀ ਲੈਵਲ ਦੀਆਂ ਕਲਾਸਾਂ ਤੱਕ ਜਿਹੜੀ ਹੈ ਉਹ ਗੱਲ ਜਾਂਦੀ ਹੈ। ਸੋ ਉੱਥੇ ਅਧਿਆਪਕ ਦਾ ਬੜਾ ਵੱਡਾ ਰੋਲ ਹੈ ਕਿ ਬੱਚੇ ਨੂੰ ਚੈੱਕ ਕਰਨਾ, ਔਰ ਪੇਰੈਂਟਸ ਦਾ ਵੀ ਰੋਲ ਹੈ ਕਿ ਇਹ ਦੇਖਣਾ ਕਿ ਬੱਚੇ ਦੀ ਸੁਸਾਇਟੀ ਕੀ ਹੈ, ਮਾੜੀ ਹੈ ਕਿ ਚੰਗੀ, ਕਿਹਨਾਂ ਬੰਦਿਆਂ ਨਾਲ ਰਹਿੰਦਾ, ਕਿਹੜੇ ਬੱਚਿਆਂ ਨਾਲ ਬੈਠਣਾ ਉੱਠਣਾ, ਇਹ ਕਿੱਥੇ ਜਾਂਦਾ, ਕੀ ਕਰਦਾ, ਲੇਟ ਕਿਉਂ ਆਉਂਦਾ, ਜਿਹੜੀ ਅਸੀਂ ਫਾਲਤੂ ਉਹਨੂੰ ਖਰਚਾ ਦਿੰਦੇ ਹਾਂ, ਜਿਹੜੇ ਪੈਸੇ ਦਿੰਦੇ ਹਾਂ, ਉਹ ਕਿੱਥੇ ਕਿੱਥੇ ਜਾ ਕੇ ਅੱਗੇ ਵਰਤੋਂ 'ਚ ਲਾ ਰਿਹਾ, ਕੀ ਨਸ਼ੇ 'ਚ ਤਾਂ ਨਹੀਂ ਲਾ ਰਿਹਾ। ਇਸ ਗੱਲ ਨੂੰ ਸਾਨੂੰ ਇਗਨੋਰ ਨਹੀਂ ਕਰਨਾ ਚਾਹੀਦਾ, ਉਹਨੂੰ ਜਿਹੜਾ ਚੈੱਕ ਕਰਨਾ ਚਾਹੀਦਾ ਤਾਂ ਕਿ ਜਿਹੜਾ ਇਹਦੇ 'ਚ ਕੰਟਰੋਲ ਹੋਵੇ। ਬਾਕੀ ਮੀਡੀਆ ਦੇ ਵਿੱਚ ਬੜੇ ਅੱਛੇ ਆਰਟੀਕਲ ਆਉਂਦੇ ਨੇ ਹੈਲਥ ਬਾਰੇ, ਉਹ ਵੀ ਬੱਚਿਆਂ ਨੂੰ ਪੜ੍ਹ ਕੇ ਦੱਸਣੇ ਚਾਹੀਦੇ ਨੇ, ਸੁਣਾਉਣੇ ਚਾਹੀਦੇ ਨੇ। ਆਪੋ ਆਪਣੇ ਧਰਮਾਂ ਨਾਲ ਅਸੀਂ ਜੋੜੀਏ, ਸਾਡੇ ਸਾਰੇ ਧਰਮ ਬਹੁਤ ਹੀ ਚੰਗੀ ਸਿੱਖਿਆ ਦਿੰਦੇ ਨੇ, ਕੋਈ ਧਰਮ ਮਾੜੀ ਸਿੱਖਿਆ ਨਹੀਂ ਦਿੰਦਾ। ਜਿਹੜਾ ਬੰਦਾ ਆਪਣੇ ਧਰਮ ਨੂੰ ਪਿਆਰ ਕਰਦਾ, ਉਹਦੇ ਨਾਲ ਜਿਹੜਾ ਜੁੜਿਆ ਰਹਿੰਦਾ, ਤੇ ਉਹ ਨੈਚੁਰਲੀ ਉਹ ਚੰਗੇ ਪਾਸੇ ਜਾਏਗਾ, ਮਾੜੇ ਪਾਸੇ ਨਹੀਂ ਜਾਏਗਾ। ਅੱਜ ਕੱਲ੍ਹ ਬਹੁਤ ਰੁਝਾਨ ਘੱਟ ਗਿਆ। ਜੇਕਰ ਆਪਾਂ ਪੇਂਡੂ ਪੱਧਰ 'ਤੇ ਦੇਖੀਏ, ਪਹਿਲਾਂ ਤਾਂ ਹੁੰਦਾ ਸੀ ਕਿ ਸੰਗਰਾਂਦ 'ਤੇ, ਮੱਸਿਆ 'ਤੇ, ਕੋਈ ਗੁਰਪੁਰਬ 'ਤੇ ਜਾਂ ਹੋਰ ਕਿਸੇ ਵੀ ਦਿਨ ਤਿਉਹਾਰ 'ਤੇ ਬੱਚਿਆਂ ਨੂੰ ਜ਼ਰੂਰ ਗੁਰਦੁਆਰਾ ਸਾਹਿਬ ਲੈ ਕੇ ਜਾਂਦੇ ਸੀ, ਲੇਕਿਨ ਅੱਜ ਕੱਲ੍ਹ ਨਹੀਂ ਹੈ, ਬੱਚੇ ਆਖੇ ਨਹੀਂ ਲੱਗਦੇ।
ਹਰੇਕ ਧਰਮ ਦੀ ਜਿਹੜੀ ਸਿੱਖਿਆ ਲਓ, ਬੱਚਿਆਂ ਨੂੰ ਗਾਈਡ ਕਰੋ, ਉਹਨਾਂ ਨੂੰ ਦੱਸੋ ਅੱਗੇ। ਅਗਲੀ ਗੱਲ ਹੈ ਕਿ ਖੇਡਾਂ ਵਾਲੇ ਪਾਸੇ ਸਾਡਾ ਜੋ ਮੈਂ ਤੁਹਾਡੇ ਨਾਲ ਗੱਲ ਉਹੀ ਕਰ ਰਿਹਾ ਜਿਹੜੀ ਮੇਰੇ ਸਾਹਮਣੇ ਆਈ ਹੈ ਔਰ ਪ੍ਰੈਕਟੀਕਲ ਗੱਲਾਂ। ਤੁਸੀਂ ਆਪ ਦੇਖੋ, ਡੇਲੀ ਮੀਡੀਆ 'ਚੋਂ ਪੜ੍ਹਦੇ ਹੋਏਗੇ ਕਿ ਆਰਮੀ ਦੀ ਭਰਤੀ ਦੇ ਵਿੱਚ other forces, B S F, C I S F, ਹੋਰ ਫੋਰਸਸ ਦੇ ਵਿੱਚ, ਈਵਨ ਕਿ ਪੰਜਾਬ ਪੁਲਿਸ ਦੇ ਵਿੱਚ ਸਾਰੇ ਜਿਹੜੇ ਬੱਚੇ ਨੇ, ਪਹਿਲਾਂ ਆਰਮੀ ਦੇ ਵਿੱਚ ਬੋਲਬਾਲਾ ਹੁੰਦਾ ਸੀ ਸਾਡੇ ਪੰਜਾਬੀਆਂ ਦਾ ਕਿ ਬੜੇ ਫਿੱਟ ਹੁੰਦੇ ਸਨ, ਅਸੀਂ ਸਭ ਤੋਂ ਵੱਧ ਟੈਸਟ ਪਾਸ ਕਰਕੇ ਸਾਡੇ ਬੱਚੇ ਅੱਗੇ ਜਾਂਦੇ ਸੀ। ਲੇਕਿਨ ਹੁਣ ਕੀ ਹੈ, ਅਸੀਂ ਫਿਜ਼ੀਕਲ ਟੈਸਟ ਨਹੀਂ ਪਾਸ ਕਰਦੇ ਤੇ ਫਿਰ ਆਪਾਂ ਕਹਿੰਦੇ ਹਾਂ ਕਿ ਬੱਚੇ 'ਚ ਫਰਸਟ੍ਰੇਸ਼ਨ ਆ ਗਈ, ਬੱਚੇ ਦੇ ਦਿਮਾਗ 'ਤੇ ਬੋਝ ਪੈ ਗਿਆ, ਬੱਚਾ ਨਸ਼ੇ ਵਾਲੇ ਪਾਸੇ ਲੱਗ ਗਿਆ। ਲੇਕਿਨ ਉਹਦੀ ਫਿਟਨੈਸ ਵਾਲੇ ਪਾਸੇ ਅਸੀਂ ਪਹਿਲਾਂ ਹੀ ਨਹੀਂ ਧਿਆਨ ਦਿੱਤਾ, ਉਹਨੂੰ ਗੇਮਾਂ 'ਚ ਨਹੀਂ ਪਾਇਆ, ਚਾਹੇ ਕਾਲਜ ਪੱਧਰ 'ਤੇ ਆ, ਚਾਹੇ ਸਕੂਲ ਪੱਧਰ 'ਤੇ ਆ ਜਾਂ ਪਿੰਡ ਪੱਧਰ 'ਤੇ। ਸ਼ਾਮ ਨੂੰ ਪਹਿਲਾਂ ਜਿਹੜੇ ਬਜ਼ੁਰਗ ਵੀ ਐਂਟਰਟੇਨਮੈਂਟ ਕਰਦੇ ਹੁੰਦੇ ਸੀ, ਮੁੰਡਿਆਂ ਨੂੰ ਸ਼ਾਮ ਨੂੰ ਕਹਿਣਾ ਚਲੋ ਜੀ ਕੁਸ਼ਤੀਆਂ ਕਰੋ, ਕਿਸੇ ਨੇ ਕਬੱਡੀ ਖੇਡਣੀ, ਕਿਸੇ ਨੇ ਵਾਲੀਬਾਲ ਖੇਡਣਾ, ਹਰੇਕ ਪਿੰਡ ਦੇ ਵਿੱਚ ਅਲੱਗ-ਅਲੱਗ ਗੇਮ ਦਾ ਜਿਹੜਾ ਰੁਝਾਨ ਸੀ। ਲੇਕਿਨ ਉਹ ਸਿਸਟਮ ਜਿਹੜਾ ਖਤਮ ਹੋਇਆ। ਇੱਕ ਤਾਂ ਜਿਹੜਾ ਵਿਹਲਾ ਦਿਮਾਗ ਸ਼ਰਾਰਤ ਉਹਨੇ ਕਰਨੀ, ਜੇਕਰ ਅਸੀਂ ਉਹਨੂੰ ਸਪੋਰਟਸ ਵਾਲੇ ਪਾਸੇ ਲਾਵਾਂਗੇ ਤਾਂ ਉਹ ਸ਼ਰਾਰਤ ਵਾਲੇ ਪਾਸੇ ਨਹੀਂ ਜਾਏਗਾ। ਇਹ ਜ਼ਰੂਰੀ ਹੈ ਕਿ ਉਹਨਾਂ ਬੱਚਿਆਂ ਨੂੰ ਗਾਈਡ ਕੀਤਾ ਜਾਵੇ, ਸਪੋਰਟਸ ਵਾਲੇ ਪਾਸੇ ਲਾਓ, ਫਿਜ਼ੀਕਲੀ ਫਿਟ ਰਹੋ। ਅਗਲੀ ਗੱਲ ਮੈਂ ਕਹਾਂਗਾ ਕਿ ਭਰਤੀ ਬਹੁਤ ਆ ਰਹੀ ਹੈ, ਪੰਜਾਬ ਪੁਲਿਸ ਦੇ ਵਿੱਚ ਵੀ ਆ ਰਹੀ ਹੈ। ਪਿੱਛੇ ਜਿਹੇ ਸਾਡੇ ਸੀ ਐਮ ਸਾਹਿਬ ਤੇ ਡੀ ਜੀ ਪੀ ਸਾਹਿਬ ਨੇ ਵੀ ਅਨਾਉਂਸ ਕੀਤਾ ਸੀ, ਆਪਣੇ ਬੱਚਿਆਂ ਨੂੰ ਫਿਜ਼ੀਕਲੀ ਫਿਟਨੈਸ ਲਈ ਉਹਨਾਂ ਨੂੰ ਪਿੰਡਾਂ ਦੇ ਵਿੱਚ ਸਟੇਡੀਅਮ ਬਣੇ ਨੇ, ਸ਼ਹਿਰਾਂ ਦੇ ਵਿੱਚ ਸਟੇਡੀਅਮ ਬਣੇ ਨੇ, ਉਹਨਾਂ ਦੇ ਵਿੱਚ ਸਪੋਰਟਸ ਦੀ ਆਪਣੀ ਪ੍ਰੈਕਟਿਸ ਕਰਨ ਲਈ ਲਾਓ ਤਾਂ ਕਿ ਉਹ ਆਪਣਾ ਫਿਜ਼ੀਕਲ ਟੈਸਟ ਜਿਹੜਾ ਪਾਸ ਕਰ ਸਕਣ, ਉਹਨਾਂ ਦੇ ਦਿਮਾਗ ਦੇ ਵਿੱਚ ਫਰਸਟ੍ਰੇਸ਼ਨ ਨਾ। ਅਗਲੀ ਗੱਲ ਇਹ ਹੈ ਕਿ ਸਾਡੇ ਬੱਚਿਆਂ ਦੇ ਮਨ ਦੇ ਵਿੱਚ ਬਹੁਤੀ ਦੌੜ ਲੱਗੀ ਹੋਈ ਹੈ ਬਾਹਰਲੇ ਦੇਸ਼ਾਂ 'ਚ ਜਾਣ ਦੀ। ਜਿਹੜੇ ਨਹੀਂ ਜਾ ਸਕਦੇ ਉਹ ਇੱਥੇ ਨਸ਼ੇ ਦਾ ਸਹਾਰਾ ਲੈਣ ਲੱਗ ਪਏ। ਕੀ ਉਹਦੇ ਨਾਲ ਬਾਹਰ ਚਲੇ ਜਾਣ ਜਾਂ ਬਾਹਰਲੇ ਦੇਸ਼ਾਂ 'ਚ ਜ਼ਿਆਦਾ ਰੁਜ਼ਗਾਰ ਮਿਲ ਰਿਹਾ। ਤੁਸੀਂ ਹੁਣ ਦੇਖੋ ਡੇਲੀ ਅਖਬਾਰਾਂ 'ਚ ਆ ਰਿਹਾ, ਕੈਨੇਡਾ ਦੇ ਵਿੱਚੋਂ ਇੰਨੇ ਲੋਕ ਵਾਪਸ ਆ ਰਹੇ ਨੇ, ਅਮਰੀਕਾ 'ਚ ਇੰਨੇ ਆ ਰਹੇ ਨੇ। ਅੱਜ ਦੇ ਇੱਕ ਪੇਪਰ ਦੇ ਵਿੱਚ ਸੀ ਵੀ ਇੰਨੇ ਸਟੂਡੈਂਟ ਜਿਹੜੇ ਲੱਭ ਨਹੀਂ ਰਹੇ ਕੈਨੇਡਾ ਦੇ ਵਿੱਚ। ਉਹ ਬੱਚਿਆਂ ਦੇ ਮਨ 'ਚ ਉੱਥੇ ਜਾ ਕੇ ਵੀ ਫਰਸਟ੍ਰੇਸ਼ਨ ਆਉਂਦੀ, ਉੱਥੇ ਜਾ ਕੇ ਵੀ ਕੰਮ ਕਰਨਾ ਪੈਂਦਾ। ਪਰ ਜੇਕਰ ਅਸੀਂ ਉਹਨਾਂ ਨੂੰ ਸ਼ੁਰੂ ਤੋਂ ਹੀ ਆਪਣੇ ਕੰਮਾਂ ਕਾਰਾਂ ਦੇ ਵਿੱਚ ਇੱਥੇ ਲਾ ਕੇ ਰੱਖੀਏ, ਉਹਨਾਂ ਨੂੰ ਮੋਟੀਵੇਟ ਕਰੀਏ, ਉਹਨਾਂ ਨੂੰ ਗਾਈਡ ਕਰੀਏ ਵੀ ਜਿਹੜਾ ਤੂੰ ਇੱਥੇ ਕੰਮ ਕਰ ਲਏਂਗਾ ਇਹਦੇ ਨਾਲ ਦੀ ਰੀਸ ਨਹੀਂ ਹੈ। ਉਹਦੇ 'ਚ ਜਿਹੜੀ ਉਹਨਾਂ ਦੇ ਮਨ 'ਚ ਫਰਸਟ੍ਰੇਸ਼ਨ ਹੈ, ਜੇਕਰ ਆਪਾਂ ਬੱਚਿਆਂ ਨੂੰ ਪ੍ਰੋਪਰ ਤਰੀਕੇ ਗਾਈਡ ਕਰੀਏ ਤਾਂ ਉਹ ਵੀ ਨਿਕਲੇਗੀ, ਉਹ ਵੀ ਨਸ਼ੇ ਵਾਲੇ ਪਾਸੇ ਨਹੀਂ ਜਾਣਗੇ।
ਮੈਂ ਤੁਹਾਨੂੰ ਇਹੋ ਜਿਹੜੀ ਬੇਨਤੀ ਇਹਦੇ 'ਚ ਕਰਨੀ ਹੈ ਕਿ ਆਪਾਂ ਸਪੋਰਟਸ ਵਾਲੇ ਪਾਸੇ, ਖੇਡਾਂ ਵਾਲੇ ਪਾਸੇ ਹਰੇਕ ਤਰ੍ਹਾਂ ਦੀ ਮੋਟੀਵੇਸ਼ਨ ਜਿਹੜੀ ਬੱਚਿਆਂ ਦੇ ਵਿੱਚ ਲਿਆਈਏ, ਜਿਹੜੇ ਕਿ ਉਹ ਚੰਗੇ ਰਸਤੇ ਚੱਲ ਸਕਣ। ਜਿੱਥੋਂ ਤੱਕ ਆ ਗਿਆ ਅੱਗੇ ਬੱਚਿਆਂ ਦੇ ਕੈਂਪ ਲਾਉਣ ਲਈ, ਉੱਥੇ ਸਭ ਤੋਂ ਪਹਿਲੀ ਡਿਊਟੀ ਇਹ ਕਿ ਸਾਡੇ ਸਮਾਜ ਸੇਵੀ ਸੰਸਥਾਵਾਂ ਦੀ, ਪੁਲਿਸ ਤੁਹਾਡੇ ਨਾਲ ਹੈ, ਤੁਸੀਂ ਉਸ ਪੇਰੈਂਟਸ ਦੀ ਪਹਿਲਾਂ will power ਨੂੰ ਸਟਰੋਂਗ ਕਰੋ, ਉਹਨਾਂ ਦੇ ਮਾਂ ਪਿਓ ਨੂੰ ਤਗੜੇ ਕਰੋ ਵੀ ਜੇਕਰ ਤੁਸੀਂ ਤਗੜੇ ਹੋ ਤਾਂ ਤੁਹਾਡਾ ਬੱਚਾ ਨਸ਼ਾ ਛੱਡ ਦੇ। ਫਿਰ ਬੱਚੇ ਦੀ will power ਨੂੰ ਸਟਰੋਂਗ ਕਰੋ ਤਾਂ ਕਿ ਜਿਹੜਾ ਉਹ ਨਸ਼ਾ ਛੱਡ ਸਕੇ। ਦੇਖੋ, ਇਸ ਚੀਜ਼ ਦੇ ਨਾਲ ਹਰੇਕ ਤਰ੍ਹਾਂ ਦਾ ਜਿਹੜਾ ਕ੍ਰਾਈਮ ਜੁੜਿਆ ਹੋਇਆ, ਹਰੇਕ ਤਰ੍ਹਾਂ ਦਾ। ਆਪਾਂ ਸਾਰੇ ਚਾਹੁੰਦੇ ਹਾਂ ਕਿ ਸਾਡਾ ਕੋਈ ਬੱਚਾ ਕਿਸੇ ਕ੍ਰਾਈਮ ਪੇਸ਼ੇ ਦੇ ਵਿੱਚ ਨਾ ਜਾਏ ਔਰ ਸੁੱਖੀ ਸਾਂਦੀ ਚੰਗੀ ਜ਼ਿੰਦਗੀ ਜੀਏ, ਲੇਕਿਨ ਉਹਦੇ 'ਚ ਹਰੇਕ ਪੱਖੋਂ ਅਸੀਂ ਆਪਣੇ ਬੱਚੇ ਲਈ ਇੱਕ ਰੋਲ ਮਾਡਲ ਬਣ ਕੇ ਖੜੀਏ ਕਿ ਆਹ ਕੰਮ ਤੈਨੂੰ ਸੁਸਾਇਟੀ 'ਚ ਨਹੀਂ ਕਰਨਾ ਹੈ, ਸਾਡੀ ਸੁਸਾਇਟੀ ਲਾਈਕ ਨਹੀਂ ਕਰਦੀ, ਸਾਡਾ ਸੱਭਿਆਚਾਰ ਇਹ ਚੀਜ਼ ਲਾਈਕ ਨਹੀਂ ਕਰਦਾ, ਤੂੰ ਚੰਗੇ ਰਸਤੇ ਚੱਲ। ਆਪਾਂ ਕੀ ਕਰਨੇ ਆ, ਮੀਟਿੰਗਾਂ ਕਰ ਲੈਂਦੇ ਆ, ਮੀਟਿੰਗ ਕਰਨ ਤੋਂ ਬਾਅਦ ਕੋਈ ਵੀ ਕੋਈ ਦੋ ਚਾਰ ਪਰਸੈਂਟ ਦਾ ਭਾਵੇਂ ਹੋਵੇ ਜਿਹੜਾ ਕੋਈ ਡਰੱਗਸ ਦੇ ਸੰਬੰਧ ਦੇ ਵਿੱਚ ਜਾਂ ਕਿਸੇ ਕ੍ਰਾਈਮ ਪੇਸ਼ੇ ਦੇ ਸੰਬੰਧ ਵਿੱਚ ਉਹਨਾਂ ਬੱਚਿਆਂ ਨੂੰ ਬਿਠਾ ਕੇ ਜਾਂ ਉਹਨਾਂ ਦੇ ਪੇਰੈਂਟਸ ਨੂੰ ਬਿਠਾ ਕੇ ਗਾਈਡ ਕਰਦਾ ਹੋਵੇ। ਆਪਾਂ ਮੀਟਿੰਗ ਜ਼ਰੂਰ ਕਰਕੇ ਚਲੇ ਜਾਂਦੇ ਹਾਂ, ਬਟ ਉੱਥੇ ਪ੍ਰੈਕਟੀਕਲੀ ਗਾਈਡ ਕਰਨਾ ਬੜਾ ਜ਼ਰੂਰੀ ਹੈ। ਸੋ ਜਿੱਥੇ ਕੈਂਪਾਂ ਦੀ ਗੱਲ ਹੈ, ਤੁਸੀਂ ਪੇਰੈਂਟਸ ਨੂੰ ਤਗੜੇ ਕਰੋ, ਬੱਚੇ ਦੀ will power ਨੂੰ ਸਟਰੋਂਗ ਕਰੋ, ਅਸੀਂ ਤੁਹਾਡੇ ਨਾਲ ਆ, ਸਾਡੇ ਅਫਸਰ ਸਾਰੇ ਨਾਲ ਨੇ, ਆਪਾਂ ਉਹਨਾਂ ਦੇ ਕੈਂਪ ਲਵਾਈਏ। ਸਿਵਲ ਪ੍ਰਸ਼ਾਸਨ ਤੁਹਾਡੇ ਨਾਲ ਹੈ, ਹੈਲਥ ਡਿਪਾਰਟਮੈਂਟ ਤੁਹਾਡੇ ਨਾਲ ਹੈ। ਜਿੱਥੇ ਕੋਈ ਮੁਸ਼ਕਲ ਆਉਂਦੀ ਹੈ ਉੱਥੇ ਆਪਣੇ ਐਸਐਸਪੀ ਸਾਹਿਬ ਨੂੰ ਦੱਸੋ, ਅਸੀਂ ਦੂਜੇ ਮਹਿਕਮੇ ਨਾਲ ਗੱਲ ਕਰਕੇ ਜਿਹੜਾ ਉਹਨੂੰ ਹੱਲ ਕਰੀਏ ਤਾਂ ਕਿ ਜਿਹੜੇ ਬੱਚਿਆਂ ਦਾ ਨਸ਼ਾ ਛੁਡਾ ਸਕੀਏ। ਜਿਹੜੇ ਸਪਲਾਇਰ ਨੇ, ਵੇਚਣ ਵਾਲੇ ਨੇ, ਮੈਂ ਕੈਮਿਸਟਾਂ ਨੂੰ ਵੀ ਵਾਰਨਿੰਗ ਇਹੋ ਹੀ ਕਰਨਾ, ਔਰ ਸਾਡੇ ਜ਼ਿਲ੍ਹੇ ਦੇ ਵਿੱਚ ਇੱਥੇ ਫਤਿਹਗੜ੍ਹ ਸਾਹਿਬ 'ਚ ਵੀ ਰੇਡ ਕੀਤੇ ਹੋਏ ਨੇ ਕਿ ਉਹ ਡਾਕਟਰ ਦੀ ਪਰਚੀ ਤੋਂ ਬਿਨਾਂ ਕਿਸੇ ਨੂੰ ਦਵਾਈ ਇੱਦਾਂ ਦੀ ਨਸ਼ੇ ਵਾਲੀ ਨਾ ਦੇਣ। ਬੜੀਆਂ ਕਾਨੂੰਨ ਦੀਆਂ ਪ੍ਰੋਵੀਜ਼ਨਸ ਨੇ ਜਿਹਦੇ ਵਿੱਚ ਕੈਮਿਸਟ ਵੀ ਨਾਲ ਇਨਵੋਲਵ ਹੋ ਸਕਦਾ। ਸੋ ਆਪਣੇ ਆਪ ਨੂੰ ਉਹਨਾਂ ਕੇਸਾਂ ਤੋਂ ਬਚਣ ਲਈ ਉਹ ਮਿਹਰਬਾਨੀ ਕਰਨ, ਜੇਕਰ ਕੋਈ ਕੈਮਿਸਟ ਬੈਠੇ ਨੇ ਤੇ ਉਹ ਦੂਜਿਆਂ ਨੂੰ ਵੀ ਨਾਲ ਗਾਈਡ ਕਰਨ ਕਿ ਅਸੀਂ ਬਿਨਾਂ ਡਾਕਟਰ ਦੀ ਪਰਚੀ ਤੋਂ ਕਿਸੇ ਨੂੰ ਨਸ਼ੇ ਵਾਲੀ ਦਵਾਈ ਨਹੀਂ ਦੇਣੀ, ਉਹਦੇ ਤੋਂ ਵੀ ਬੜਾ ਬਚਾਅ ਹੋਇਆ।
ਅਗਲੀ ਗੱਲ ਮੈਂ ਤੁਹਾਨੂੰ ਇਹੋ ਹੀ ਨਾਲ ਕਹਾਂਗਾ ਕਿ ਜਿਵੇਂ ਆਪਾਂ ਇੱਕ ਸੱਜਣ ਕਹਿ ਰਿਹਾ ਸੀ ਟ੍ਰੈਫਿਕ ਦਾ ਛੋਟਾ ਚਲਾਨ ਹੈ ਜੀ, ਦੂਜਾ ਚਲਾਨ ਹੈ, ਵੱਡਾ ਚਲਾਨ ਹੈ। ਦੇਖੋ, ਟ੍ਰੈਫਿਕ ਦੇ ਚਲਾਨਾਂ ਦੇ ਵਿੱਚ ਜਾਂ ਕਾਨੂੰਨ ਦੇ ਸਾਹਮਣੇ, ਕਾਨੂੰਨ ਸਾਰਿਆਂ ਲਈ ਇੱਕੋ ਹੈ, ਕਿਸੇ ਲਈ ਕੋਈ ਗਰੀਬੀ ਅਮੀਰੀ ਨਹੀਂ ਹੈ। ਜੇਕਰ ਕੋਈ ਗਰੀਬ ਬੰਦਾ, ਜਿਵੇਂ ਇੱਕ ਸੱਜਣ ਕਹਿ ਰਿਹਾ ਸੀ, ਉਹਨੇ ਹੈਲਮਟ ਨਹੀਂ ਲਈ, ਮੋਟਰਸਾਈਕਲ ਤੇ ਜਾ ਰਿਹਾ, ਉਹਦਾ ਐਕਸੀਡੈਂਟ ਹੋ ਜਾਂਦਾ, ਡੈਥ ਹੋ ਜਾਂਦੀ, ਤੇ ਉਸ ਪਰਿਵਾਰ ਨੂੰ ਅੱਗੇ ਕਿੰਨਾ ਨੁਕਸਾਨ ਹੋ ਗਿਆ। ਅਸੀਂ ਉਹਨਾਂ ਨੂੰ ਇਹ ਦਲੀਲ ਨਾ ਦਈਏ ਬਈ ਤੁਸੀਂ ਗਰੀਬ ਹੋ, ਕੋਈ ਗੱਲ ਨਹੀਂ, ਛੱਡ ਦਿਓ। ਨੋ, ਉਹਨਾਂ ਨੂੰ ਗਾਈਡ ਕਰੀਏ ਬਈ ਤੇਰਾ ਹੈਲਮਟ ਲੈਣਾ ਜ਼ਰੂਰੀ ਹੈ, ਰੈਸ਼ ਡਰਾਈਵਿੰਗ ਮਾੜੀ ਹੈ, ਇਹਦੇ ਨਾਲ ਐਕਸੀਡੈਂਟ ਹੋ ਗਿਆ। ਅਸੀਂ ਸਾਰੇ ਲੋਕ, ਸਾਡੇ ਸੰਵਿਧਾਨ ਦੇ ਵਿੱਚ ਸਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਰਾਈਟਸ ਜਿਹੜੇ ਮਿਲੇ ਨੇ, ਸਾਡੇ ਅਧਿਕਾਰ ਮਿਲੇ ਨੇ, ਅਸੀਂ ਚੰਗੀ ਤਰ੍ਹਾਂ ਜਾਣਦੇ, ਲੇਕਿਨ ਸਾਡੇ ਸੰਵਿਧਾਨ ਦੇ ਵਿੱਚ, ਸਾਡੇ ਕਨਸਟੀਟਿਊਸ਼ਨ ਦੇ ਵਿੱਚ ਸਾਡੀਆਂ ਡਿਊਟੀਆਂ ਨੇ, ਅਸੀਂ ਉਹਨਾਂ ਡਿਊਟੀਆਂ ਨੂੰ ਭੁੱਲ ਗਏ। ਸਾਡੀਆਂ ਡਿਊਟੀ ਕਿਹਦੇ ਕਿਹਦੇ ਲਈ ਨੇ? ਇੱਕ ਦੂਸਰੇ ਲਈ, ਹਰੇਕ ਇਨਸਾਨ ਦੀ ਦੂਸਰੇ ਇਨਸਾਨ। ਜੇਕਰ ਅਸੀਂ ਰਸਤੇ 'ਚ ਜਾ ਰਹੇ ਹਾਂ, ਕਿਤੇ ਫਾਟਕ ਬੰਦ ਹੈ ਤੇ ਅਸੀਂ ਤਿੰਨ ਤਿੰਨ ਲਾਈਨਾਂ ਲਾ ਲੈਂਦੇ ਹਾਂ, ਇੱਕ ਪਾਸੇ ਤਿੰਨ ਤਿੰਨ ਲਾਈਨਾਂ ਅਗਲੇ ਪਾਸੇ ਲਾ ਲੈਂਦੇ ਹਾਂ ਤੇ ਗਾਲਾਂ ਕੱਢ ਕੇ ਪੁਲਿਸ ਨੂੰ ਕੱਢਦੇ ਰਹਿੰਦੇ ਹਾਂ, ਉੱਥੇ ਜੀ ਪੁਲਿਸ ਕੁਝ ਨਹੀਂ ਕਰਦੀ। ਇੱਥੇ ਸਾਡੀ ਡਿਊਟੀਜ਼ ਨਹੀਂ ਹੈ ਬਸ ਇੱਕ ਲਾਈਨ ਚੱਲੀਏ, ਟ੍ਰੈਫਿਕ ਸਮੂਥਲੀ ਚੱਲ ਜੇਗੀ, ਠੀਕ ਚੱਲ ਜੇਗੀ, ਜੈਮ ਨਹੀਂ ਲੱਗੇਗਾ। ਰੋਡ ਦੇ ਉੱਤੇ ਕਿਸੇ ਤਰੀਕੇ ਐਕਸੀਡੈਂਟ ਹੋਇਆ ਹੁੰਦਾ, ਪੁਲਿਸ ਮੁਲਾਜ਼ਮ ਜਾਂਦੇ ਨੇ ਉਹਨਾਂ ਨੂੰ ਬਚਾਉਣ ਲਈ, ਲੇਕਿਨ ਅਸੀਂ ਐਂਬੂਲੈਂਸ ਲੰਘਣ ਲਈ ਵੀ ਰਸਤਾ ਨਹੀਂ ਛੱਡਦੇ। ਅਸੀਂ ਇੰਨੇ ਕਾਹਲੇ ਹਾਂ, ਇੱਕ ਲਾਈਨ ਦੇ ਉੱਤੇ ਦੂਜੀ ਤੇ ਤੀਜੀ ਤੇ ਚੌਥੀ ਤੇ ਪੰਜਵੀਂ ਤੇ, ਤੇ ਅੱਗੇ ਦੀਆਂ ਗੱਡੀਆਂ ਕਿੱਧਰ ਨੂੰ ਨਿਕਲਣਗੀਆਂ ਤੇ ਐਂਬੂਲੈਂਸ ਵਾਲਿਆਂ ਨੂੰ ਅਸੀਂ ਕਿੱਧਰ ਦੀ ਕਰਾਂਗੇ। ਹਰੇਕ ਕੰਮ ਦੇ ਵਿੱਚ ਸਾਡੀ ਦੂਜੇ ਇਨਸਾਨ ਪ੍ਰਤੀ ਡਿਊਟੀ ਹੈ। ਜੇਕਰ ਅਸੀਂ ਇਹ ਸੋਚੀਏ ਕਿ ਅਗਲੇ ਦੀ ਸਾਡੇ ਪ੍ਰਤੀ ਕੀ ਡਿਊਟੀ ਹੈ, ਤਾਂ ਇਹ ਜਿਹੜਾ ਇਸ ਚੀਜ਼ ਨੂੰ ਸਮਝ ਕੇ ਚੱਲੀਏ ਤਾਂ ਸਾਡੇ ਸਮਾਜ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਗਲਤੀ ਨਹੀਂ ਹੋਏਗੀ। ਜੇਕਰ ਅਸੀਂ ਆਪਣੇ ਕਾਨੂੰਨ ਦੇ ਨਾਲ ਨਾਲ, ਅਧਿਕਾਰਾਂ ਦੇ ਨਾਲ ਨਾਲ ਆਪਣੇ ਕਰਤੱਵਾਂ ਨੂੰ ਸਮਝਦੇ ਹੋਏ ਸਾਹਮਣੇ ਆਏ ਤਾਂ ਸਾਰਾ ਹੀ ਜਿਹੜਾ ਸਮਾਜ ਹੈ ਸੌਖਾ ਹੈ। ਛੋਟੀ ਜਿਹੀ ਐਗਜ਼ਾਮਪਲ ਹੈ, ਪੰਜਾਬ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਕਿ ਪੋਲੀਟੀਕਲ ਇੰਟਰਫੇਰੈਂਸ, ਹਰੇਕ ਬੰਦਾ ਚਾਹੁੰਦਾ ਹੈ ਕਿਤੇ ਕੋਈ ਟ੍ਰੈਫਿਕ ਰੂਲਸ ਦੀ ਉਲੰਘਣਾ ਕਰੇ ਤੇ ਫੋਨ ਕਰਕੇ ਐਸਐਚਓ ਨੂੰ ਜਾਂ ਜਿਹੜਾ ਥਾਣੇਦਾਰ ਖੜਾ ਹੁੰਦਾ ਜੀ ਆ ਇਹਦੇ ਨਾਲ ਗੱਲ ਕਰੇ। ਤੇ ਜਦੋਂ ਆਪਾਂ ਚੰਡੀਗੜ੍ਹ 'ਚ ਵੜਦੇ ਹਾਂ, ਕਾਨੂੰਨ ਤਾਂ ਉਹੀ ਹੈ, ਉਹੀ ਕਾਰ ਦੇ ਵਿੱਚ ਆਪਾਂ ਬੈਠੇ ਸੀਟ ਬੈਲਟ ਲਾ ਲੈਂਦੇ ਹਾਂ ਤੇ ਉਹੀ ਆਪਾਂ ਸਿਰ ਤੇ ਹੈਲਮਟ ਪਾ ਲੈਂਦੇ ਹਾਂ। ਮਾੜੀ ਗੱਲ, ਜੇਕਰ ਅਸੀਂ ਇੱਥੇ ਆਪਣੇ ਕਾਨੂੰਨ ਨੂੰ ਲਾਗੂ ਨਹੀਂ ਕਰਦੇ, ਉੱਥੇ ਪਤਾ ਚਲਾਨ ਵੀ ਜ਼ਿਆਦਾ ਹੋਣਾ, ਹੁਣ ਇੱਥੇ ਵੀ ਬਹੁਤ ਜ਼ਿਆਦਾ ਹੋਇਆ।
ਬਹੁਤ ਜ਼ਿਆਦਾ ਚਲਾਨ ਹੋਏਗਾ, ਉਹਦੇ 'ਚ ਕਿਸੇ ਦੀ ਵੀ ਕੋਈ ਵੀ ਰਿਆਇਤ ਨਹੀਂ ਹੈਗੀ। ਆਪਾਂ ਜਾਨਾਂ ਬਚਾਉਣੀਆਂ ਨੇ। ਉਹ ਲੋਕਾਂ ਦੇ ਵਿੱਚ ਟ੍ਰੈਫਿਕ ਬਾਰੇ ਅਵੇਅਰਨੈਸ। ਸਾਡਾ ਟ੍ਰੈਫਿਕ ਸੈੱਲ ਜਿਹੜਾ ਬਣਿਆ ਹੈ ਹਰੇਕ ਜ਼ਿਲ੍ਹੇ ਦੇ ਵਿੱਚ, ਹਰੇਕ ਟਰੱਕ ਯੂਨੀਅਨ, ਟੈਂਪੂ ਯੂਨੀਅਨ, ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਯੂਨੀਵਰਸਿਟੀਜ਼ ਦੇ ਵਿੱਚ, ਹਰੇਕ ਥਾਂ ਤੇ ਅਸੀਂ ਉਹਨਾਂ ਨੂੰ ਭੇਜਦੇ ਹਾਂ ਜਿਹੜੇ ਤੁਹਾਨੂੰ ਟ੍ਰੈਫਿਕ ਰੂਲਸ ਬਾਰੇ ਜਾਣਕਾਰੀ ਦੇਣ। ਲੇਕਿਨ ਉਹ ਜਾਣਕਾਰੀ ਨੂੰ ਆਪਾਂ ਸਮਝੀਏ। ਆਨਲਾਈਨ ਟ੍ਰੈਫਿਕ ਰੂਲਸ ਬਾਰੇ ਸਾਰਾ ਕੁਝ ਹੈ। ਆਪਣਾ ਲਾਇਸੈਂਸ ਬਣਨਾ ਬਹੁਤ ਔਖਾ ਹੈ, ਅੱਜ ਕੱਲ੍ਹ ਟੈਸਟ ਹੁੰਦਾ, ਆਪਾਂ ਸਿਫਾਰਸ਼ ਪਾਉਣ ਦੀ ਕੋਸ਼ਿਸ਼ ਕਰਨੇ ਆਰ ਟੀ ਓ ਕੋਲ, ਲੇਕਿਨ ਲਾਇਸੈਂਸ ਕਈ ਵਾਰ ਨਹੀਂ ਬਣਦਾ। ਆਮ ਤੌਰ ਤੇ ਦੇਖਦੇ ਹਾਂ, ਮੈਂ ਪਿੰਡਾਂ ਦੇ ਵਿੱਚ ਦੇਖਣਾ, ਆਪ ਮੈਂ ਪੇਂਡੂ ਹਾਂ, ਆਪਾਂ ਛੋਟੇ ਬੱਚੇ ਨੂੰ ਟਰੈਕਟਰ ਦੇ ਚਾਅ ਨਾਲ ਬੜਾ ਬਿਠਾ ਦਿੰਦੇ ਹਾਂ ਵੀ ਇਹ ਜੀ ਟਰੈਕਟਰ ਚਲਾਉਣਾ ਸਿੱਖ ਗਿਆ, ਲੇਕਿਨ ਉਹਦੇ ਕਲੱਚ ਦੇ ਉੱਤੇ ਤੇ ਬ੍ਰੇਕਾਂ ਤੱਕ ਤਾਂ ਪੈਰ ਨਹੀਂ ਅਪੜਦੇ। ਉਹ ਕਿਸੇ ਦੇ ਉੱਤੇ ਚੜ੍ਹ ਦੂ, ਐਕਸੀਡੈਂਟ ਹੋ ਜੂ, ਅਗਲੇ ਦੀ ਡੈਥ ਹੋ ਜਾਏ। ਫਿਰ ਕਹਿੰਦੇ ਜੀ ਬੱਚੇ ਤੋਂ ਗਲਤੀ ਹੋ ਗਈ। ਬੱਚੇ ਨੂੰ ਗਲਤੀ ਸਿਖਾਉਣ ਵਾਲੇ ਕੌਣ ਆ? ਅਸੀਂ ਖੁਦ ਆ। ਮੈਂ ਤਾਂ ਗੱਲ ਨਾ ਸੱਚੀ ਤੇ ਖਰੀ ਕਰਨਾ ਹੁੰਦਾ, ਕਈ ਵਾਰ ਆਪਾਂ ਨਾ ਬੈਠਿਆਂ ਚੁੱਭਦੀ। ਤੁਹਾਡੇ ਇਸ ਜ਼ਿਲ੍ਹੇ ਦਾ ਮੈਂ ਐਸਐਸਪੀ ਵੀ ਰਿਹਾ, ਐਸਪੀ ਡੀ ਰਿਹਾ, ਇੱਥੇ ਡੀਐਸਪੀ ਵੀ ਰਿਹਾ, ਸਾਰੇ ਇਲਾਕੇ ਨੂੰ ਮੈਂ ਬੜੀ ਚੰਗੀ ਤਰ੍ਹਾਂ ਜਾਣਦਾ। ਲੇਕਿਨ ਜਿਹੜੀਆਂ ਸੰਪਰਕ ਮੀਟਿੰਗਾਂ ਨੇ, ਇਹਨਾਂ ਦਾ ਮਤਲਬ ਹੀ ਇਹੋ ਹੈ ਕਿ ਅਸੀਂ ਥੱਲੇ ਲੈਵਲ ਤੇ, ਗਰਾਊਂਡ ਲੈਵਲ ਤੇ ਅਸੀਂ ਤੁਹਾਡੇ ਨਾਲ ਰਾਬਤਾ ਕਰਕੇ, ਤੁਸੀਂ ਪੜ੍ਹੇ ਲਿਖੇ ਹੋ, ਮੋਹਤਬਾਰ ਹੋ, ਤੁਹਾਨੂੰ ਆ ਕੇ ਸਾਰੀਆਂ ਗੱਲਾਂ ਦੱਸੀਏ ਵੀ ਇਹਦੇ 'ਚ ਕਮੀਆਂ ਕਿੱਥੇ ਕਿੱਥੇ। ਮੈਂ ਉਹ ਕਮੀਆਂ ਹੀ ਦੱਸ ਰਿਹਾ, ਇਹਨਾਂ ਨੂੰ ਦੂਰ ਕਰਨ ਲਈ ਗਰਾਊਂਡ ਲੈਵਲ ਆਪਣੇ ਮੁਹੱਲੇ ਪੱਧਰ ਤੇ, ਪਿੰਡ ਪੱਧਰ ਤੇ ਤੁਸੀਂ ਅੱਗੇ ਉਹਨਾਂ ਨੂੰ ਗਾਈਡ ਕਰੋ ਲੋਕਾਂ ਨੂੰ ਜਿਹੜੀ ਕੋਈ ਉਲੰਘਣਾ ਕਰਦੇ, ਤਾਂ ਕਿ ਆਪਣਾ ਵਧੀਆ ਪੰਜਾਬ ਬਣਾ ਸਕੀਏ, ਇਹ ਰੰਗੀਲਾ ਪੰਜਾਬ ਬਣਾ ਸਕੀਏ, ਇਹ ਪੰਜਾਬ ਤਰੱਕੀ ਦੀ ਰਾਹਾਂ ਦੇ ਉੱਤੇ ਜਾਵੇ ਤੇ ਕਾਨੂੰਨ ਦੇ ਵਿੱਚ ਜਿਹੜਾ ਇਹ ਪੰਜਾਬ ਕਾਨੂੰਨ ਨੂੰ ਮੰਨਣ ਵਾਲਾ ਹੋਵੇ, ਇੱਥੇ ਕਿਸੇ ਤਰ੍ਹਾਂ ਦੀ ਇੱਦਾਂ ਦੀ ਕੋਈ ਮੰਦਭਾਗੀ ਘਟਨਾ ਨਾ ਹੋਵੇ ਜਿਹਦੇ ਵਿੱਚ ਲੋਕਾਂ ਦੀ ਜਾਨ ਜਾਵੇ, ਨੁਕਸਾਨ ਹੋਵੇ। ਮੈਂ ਇਹੋ ਤੁਹਾਨੂੰ ਬੇਨਤੀ ਕਰਾਂਗਾ ਕਿ ਆਪਾਂ ਗਰਾਊਂਡ ਪੱਧਰ ਤੱਕ ਤੁਸੀਂ ਸਾਡੇ ਅਫਸਰਾਂ ਨੂੰ ਨਾਲ ਲਓ, ਥੱਲੇ ਲੈਵਲ ਤੇ ਹਰੇਕ ਘਰ ਘਰ ਦੇ ਵਿੱਚ ਇਹ ਗੱਲ ਪਹੁੰਚਾਓ ਵੀ ਆਪਾਂ ਨਸ਼ਾ ਕਿਵੇਂ ਛਡਾਉਣਾ ਹੈ, ਬਾਕੀ ਰੂਲਸ ਦੀ ਪਾਲਣਾ ਕਿਵੇਂ ਕਰਨੀ ਹੈ, ਆਪਣੀਆਂ ਡਿਊਟੀਆਂ ਕੀ ਨੇ ਕੀ ਨੇ ਦੂਜਿਆਂ ਪ੍ਰਤੀ। ਇਹ ਬਾਰੇ ਆਪਾਂ ਕਾਲਜਾਂ ਸਕੂਲਾਂ ਦੇ ਵਿੱਚ ਲੈਕਚਰ ਕਰੀਏ, ਬੱਚਿਆਂ ਨੂੰ ਦੱਸੀਏ, ਬੱਚਿਆਂ ਤੋਂ ਪੁੱਛੀਏ। ਜਿਹੜਾ ਕੋਈ ਉਲੰਘਣਾ ਕਰਦਾ ਫਿਰ ਉਹਨੂੰ ਪੁੱਛੋ, ਬਾਈ ਤੂੰ ਅੱਜ ਸਿਫਾਰਸ਼ ਕਰਨ ਲਈ ਕਹਿ ਰਿਹਾ, ਅਸੀਂ ਤਾਂ ਨਹੀਂ ਕਰਨੀ ਤੇਰੀ, ਅਸੀਂ ਤਾਂ ਪਹਿਲਾਂ ਦੱਸ ਚੁੱਕੇ ਹਾਂ ਵੀ ਅੱਗੋਂ ਕਿਸੇ ਨੇ ਮੰਨਣੀ ਨਹੀਂ। ਸੋ ਇਹ ਗਰਾਊਂਡ ਲੈਵਲ 'ਤੇ ਗੱਲ ਨੂੰ ਜ਼ਰੂਰ ਪਹੁੰਚਾਓ। ਬਾਕੀ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੋਂ ਮੈਂ ਤਹਿ ਦਿਲੋਂ ਧੰਨਵਾਦ ਕਰਨਾ ਔਰ ਖਾਸ ਤੌਰ ਤੇ ਫਤਿਹਗੜ੍ਹ ਸਾਹਿਬ ਦੇ ਜੋੜ ਮੇਲ ਦੇ ਉੱਤੇ ਸਭਾ ਦੇ ਵਿੱਚ ਸਾਰੇ ਲੋਕਾਂ ਵੱਲੋਂ ਬਹੁਤ ਹੀ ਜ਼ਿਆਦਾ ਸਹਿਯੋਗ ਦਿੱਤਾ ਗਿਆ ਹੈ। ਐਸਐਸਪੀ ਸਾਹਿਬ ਵੱਲੋਂ ਬਹੁਤ ਹੀ ਸੁਚੱਜੇ ਵਧੀਆ ਤਰੀਕੇ ਢੰਗ ਨਾਲ ਜਿਹੜੇ ਇੱਥੇ ਸਿਕਿਉਰਿਟੀ ਅਰੇਂਜਮੈਂਟ ਕੀਤੇ ਗਏ ਨੇ। ਮੈਂ ਵੀ ਦੇਖਦਾ ਰਿਹਾ ਇੱਥੇ ਤਿੰਨ ਦਿਨ ਰਹਿ ਕੇ, ਸਾਰੇ ਲੋਕਾਂ ਨੇ ਐਪਰੀਸ਼ੀਏਟ ਕੀਤਾ ਹੈ। ਉਹ ਸਾਰਾ ਜਿਹੜਾ ਸਹਿਯੋਗ ਤੁਹਾਡਾ ਨਾਲ ਰਿਹਾ, ਤੁਹਾਡੇ ਲੋਕਾਂ ਦਾ ਰਿਹਾ। ਅਸੀਂ ਸਭਾ ਦੇ ਵਿੱਚ ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਏ ਹਾਂ। ਕਿਸੇ ਤਰ੍ਹਾਂ ਦੀ ਜਿਹੜੀ ਕੋਈ ਘਟਨਾ ਨਹੀਂ ਹੋਈ ਤੇ ਬੜਾ ਪੀਸਫੁਲੀ ਰਿਹਾ। ਈਵਨ ਕਿ ਪਹਿਲਾਂ ਹੁੰਦਾ ਸੀ ਇੱਥੇ ਕ੍ਰਾਈਮ ਹੁੰਦਾ ਸੀ, ਜੇਬ ਕਤਰੇ ਜੇਬਾਂ ਬੜੀਆਂ ਕੱਟਦੇ ਸੀ, ਲੇਕਿਨ ਇਸ ਵਾਰੀ ਐਸਐਸਪੀ ਸਾਹਿਬ ਨੇ ਇੱਥੋਂ ਆਪਣੀਆਂ ਸਾਰੀਆਂ ਟੀਮਾਂ ਲਾ ਕੇ ਔਰ ਇਹਨਾਂ ਨੇ ਮੇਰੇ ਤੋਂ ਦੂਜੇ ਜ਼ਿਲ੍ਹਿਆਂ ਦੇ ਵੀ ਇੰਸਪੈਕਟਰ ਮੰਗੇ, ਇਹਨਾਂ ਨੂੰ ਨਾਲ ਦਿੱਤੇ। ਇਹਨਾਂ ਨੇ ਪੰਜਾਹ ਬਵੰਜਾ ਬੰਦੇ ਜਿਹੜੇ ਜੇਬ ਕਤਰੇ ਸੀ ਉਹ ਫੜ ਕੇ ਅੰਦਰ ਭੇਜੇ ਤਾਂ ਕਿ ਜਿਹੜੇ ਆਮ ਪਬਲਿਕ ਨੂੰ ਖੱਜਲ ਖਰਾਬੀ ਨਾ ਹੋਵੇ। ਪਬਲਿਕ ਨੇ ਵੀ ਨਾਲ ਆ ਕੇ ਸਹਿਯੋਗ ਦਿੱਤਾ, ਕੋਈ ਬੰਦੇ ਉਹਨਾਂ ਨੇ ਵੀ ਫੜਾਏ ਆ ਵੀ ਆ ਜੀ ਇੱਥੇ ਆਹ ਬੰਦਾ ਸ਼ੱਕੀ ਲੱਗਦਾ ਜਾਂ ਬੰਦਾ ਇਸ ਤਰ੍ਹਾਂ ਦਾ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ, ਡਿਸਟ੍ਰਿਕਟ ਪੁਲਿਸ ਦਾ ਧੰਨਵਾਦੀ ਹਾਂ ਔਰ ਡਿਸਟ੍ਰਿਕਟ ਪੁਲਿਸ ਨੂੰ ਸ਼ਾਬਾਸ਼ ਵੀ ਦਿੰਦਾ ਇਸ ਜ਼ਿਲ੍ਹੇ ਦਾ ਜਿਹੜਾ ਲਾਅ ਐਂਡ ਆਰਡਰ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਮੇਨਟੇਨ ਕੀਤਾ ਹੋਇਆ। ਬਾਕੀ ਜੇ ਆਪਾਂ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਜਿਹੜੀ ਸ਼ਹੀਦਾਂ ਦੀ ਧਰਤੀ ਹੈ, ਇੱਥੋਂ ਨਸ਼ਾ ਮੁਕਤ ਆਪਾਂ ਰਲ ਮਿਲ ਕੇ ਸਾਰੇ ਜਣੇ ਕਰ ਲਈਏ ਤਾਂ ਬਹੁਤ ਹੀ ਵੱਡਾ ਉਪਰਾਲਾ ਹੋਏਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।